ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੋ ਤਉ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਗੁਰ ਪੂਰੈ ਕੀਤੀ ਪੂਰੀ, ਪ੍ਰਭ ਰਵ ਰਹਿਆ ਭਰਪੂਰੀ। ਖੇਮ ਕੁਸਲ ਭਇਆ ਇਸਨਾਨਾ, ਪਾਰ ਬ੍ਰਹਮ ਵਿਟੋ ਕੁਰਬਾਨਾ। ਗੁਰ ਪੂਰੈ ਕੀਤੀ ਪੂਰੀ, ਪ੍ਰਭ ਰਵ ਰਹਿਆ ਭਰਪੂਰੀ। ਖੇਮ ਕੁਸਲ ਭਇਆ ਇਸਨਾਨਾ, ਪਾਰ ਬ੍ਰਹਮ ਵਿਟੋ ਕੁਰਬਾਨਾ। ਗੁਰ ਕੇ ਚਰਨ ਕਵਲ ਰਿੱਧ ਧਾਰੇ, ਬਿਗਨ ਨਾ ਲਾਗੈ ਤਿਲ ਕਾ ਕੋਈ, ਕਾਰਜ ਸਗਲ ਸਵਾਰੇ। ਰਹਾਉ। ਮਿਲ ਸਾਧੂ ਦੁਰਮਤ ਖੋਏ, ਪਤਿਤ ਪੁਨੀਤ ਸਭ ਹੋਏ। ਰਾਮਦਾਸ ਸਰੋਵਰ ਨਾਤੇ, ਸਭ ਲਾਥੇ ਪਾਪ ਕਮਾਤੇ। ਗੁਣ ਗੋਬਿੰਦ ਨਿਤ ਗਾਈਐ, ਸਾਧ ਸੰਗ ਮਿਲ ਧਿਆਈਐ। ਮਨ ਬਾਂਛਤ ਫਲ ਪਾਏ, ਗੁਰ ਪੂਰਾ ਹਿਰਦੈ ਧਿਆਏ। ਗੁਰ ਗੋਪਾਲ ਆਨੰਦਾ, ਜਪ ਜਪ ਜੀਵੈ ਪਰਮਾਨੰਦਾ। ਜਨ ਨਾਨਕ ਨਾਮ ਧਿਆਇਆ, ਪ੍ਰਭ ਆਪਣਾ ਬਿਰਦ ਰਖਾਇਆ। ਗੁਰ ਗੋਪਾਲ ਆਨੰਦਾ, ਜਪ ਜਪ ਜੀਵੈ ਪਰਮਾਨੰਦਾ। ਜਨ ਨਾਨਕ ਨਾਮ ਧਿਆਇਆ, ਪ੍ਰਭ ਆਪਣਾ ਬਿਰਦ ਰਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੇ ਚਰਨ ਕਮਲਾਂ ਪਾਸ ਆਪ ਜੀ ਅੰਮ੍ਰਿਤ ਵੇਲੇ ਤੋਂ ਜੋ ਹਫ਼ਤਾਵਾਰੀ ਐਤਵਾਰ ਦਾ ਵਿਸ਼ੇਸ਼ ਦੀਵਾਨ ਸਜਦਾ ਹੈ, ਹਾਜ਼ਰੀਆਂ ਭਰ ਰਹੇ ਹੋ। ਸਾਕਾ ਨਨਕਾਣਾ ਸਾਹਿਬ ਦੇ ਸਿੰਘ ਸਿੰਘਣੀਆਂ ਭੁਝੰਗੀਆਂ ਦੀ ਸ਼ਹਾਦਤ ਨੂੰ ਸਮਰਪਿਤ, ਭਗਤ ਰਵਿਦਾਸ ਜੀ ਦੇ ਜਨਮ ਦਿਨ ਨੂੰ ਸਮਰਪਿਤ ਆਪ ਜੀ ਜੁੜੇ ਹੋ। ਸੋਰਠ ਰਾਗ ਦੇ ਅੰਦਰ ਗੁਰੂ ਅਰਜਨ ਦੇਵ ਮਹਾਰਾਜ ਜੀ ਦੁਆਰਾ ਜੋ ਪਿਆਰਾ ਸ਼ਬਦ ਹੈ, ਇਸ ਦਾ ਮੂਲ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਰਹਾਉ ਦੇ ਬੰਦਾਂ ਅੰਦਰ ਮਹਾਰਾਜ ਜੀ ਸਾਨੂੰ ਬਹੁਤ ਪਿਆਰਾ ਉਪਦੇਸ਼ ਬਖਸ਼ਦੇ ਨੇ। ਗੁਰ ਕੇ ਚਰਨ ਕਵਲ ਰਿੱਧ ਧਾਰੇ, ਬਿਘਨ ਨਾ ਲਾਗੈ ਤਿਲ ਕਾ ਕੋਈ, ਕਾਰਜ ਸਗਲ ਸਵਾਰੇ। ਰਹਾਉ। ਜਿਹੜੇ ਗੁਰੂ ਦੇ ਬਚਨ ਨੇ, ਉਹਨਾਂ ਨੂੰ, ਸਤਿਗੁਰ ਜੀ ਕੀ ਸਿੱਖਿਆ ਨੂੰ ਹਰ ਇੱਕ ਗੁਰੂ ਨਾਨਕ ਨਾਮ ਲੇਵਾ ਸਿੱਖ ਨੂੰ ਆਪਣੇ ਜੀਵਨ ਵਿੱਚ ਵਸਾਉਣਾ ਚਾਹੀਦਾ। ਜਦੋਂ ਇਹ ਬਚਨ ਸਾਡੇ ਹਿਰਦੇ ਵਿੱਚ ਵਸ ਜਾਣਗੇ, ਬਿਘਨ ਨਾ ਲਾਗੈ ਤਿਲ ਕਾ ਕੋਈ, ਕਾਰਜ ਸਗਲ ਸਵਾਰੇ। ਸਾਨੂੰ ਕੋਈ ਵਿਘਨ, ਕੋਈ ਦੁੱਖ ਤਕਲੀਫ, ਕਿਸੇ ਤਰ੍ਹਾਂ ਦੀ ਕੋਈ ਪੀੜਾ, ਕੋਈ ਸੇਕ ਨਹੀਂ ਵਿਆਪੇਗਾ ਤੇ ਮਹਾਰਾਜ ਸਾਡੇ ਜਿਹੜੇ ਕਾਰਜ ਨੇ ਉਹ ਸਾਰੇ ਪੂਰੇ ਕਰ ਦੇਣ। ਅੱਜ ਅਸੀਂ ਸਤਿਗੁਰਾਂ ਦੇ ਬਚਨਾਂ ਤੋਂ ਦੂਰ ਹੁੰਦੇ ਜਾ ਰਹੇ ਹਾਂ। ਜਿਵੇਂ ਜਿਵੇਂ ਆਪਣੇ ਮਾਲਕ ਪ੍ਰਭੂ ਜੀ ਤੋਂ ਦੂਰ ਹੁੰਨੇ ਆ, ਦੁੱਖ ਤਕਲੀਫਾਂ ਉਹ ਜੀਵਨ ਦੇ ਵਿੱਚ ਆਉਂਦੀਆਂ ਜਾਂਦੀਆਂ। ਹਰ ਪਲ, ਹਰ ਦਿਨ, ਕੋਈ ਵੀ ਸਮਾਂ ਇਹੋ ਜਿਹਾ ਆਪਾਂ ਵੇਖਦੇ ਹਾਂ ਕਿ ਸੰਸਾਰ ਵਿੱਚ ਜਦੋਂ ਆਪਾਂ ਇਸ ਹਿੰਦੁਸਤਾਨ ਦੀ ਧਰਤੀ ਤੇ ਨਿਗਾਹ ਮਾਰਦੇ ਹਾਂ, ਕੋਈ ਸੁੱਖ ਦਾ ਸਾਹ, ਕਿਸੇ ਪਾਸੋਂ ਕੋਈ ਖੁਸ਼ਖਬਰੀ, ਕਿ ਮਨ ਨੂੰ ਕੋਈ ਟਿਕਾ ਵਾਲਾ ਕੋਈ ਇਹੋ ਜਿਹਾ ਵਰਤਾਂਤ ਵਰਤਿਆ ਹੋਵੇ ਜਿੱਥੇ ਸਾਨੂੰ ਖੁਸ਼ੀ ਨਸੀਬ ਹੋਏ। ਜਦੋਂ ਵੀ ਆਪਾਂ ਕੋਈ ਖਬਰ ਸੁਣਦੇ ਹਾਂ, ਸਾਡੇ ਲੂੰ ਕੰਡੇ ਖੜੇ ਹੋ ਜਾਂਦੇ ਤੇ ਸਿੱਖਾਂ ਦੀਆਂ ਬੋਟੀਆਂ ਬੋਟੀਆਂ ਕਰ ਦਿੱਤੀਆਂ ਜਾਂਦੀਆਂ। ਇੰਨੇ ਸਾਕੇ ਸਾਡੇ ਨਾਲ ਘਟ ਚੁੱਕੇ ਨੇ, ਅਸੀਂ ਕਿਸੇ ਵੀ ਸਾਕੇ ਤੋਂ ਸਾਵਧਾਨ ਹੋ ਕੇ, ਸੁਚੇਤ ਹੋ ਕੇ ਇਹ ਜਿਹੜੀਆਂ ਘਟਨਾਵਾਂ ਨੇ ਸਾਡੇ ਨਾਲ ਘਟ ਰਹੀਆਂ ਨੇ, ਇਹਨਾਂ ਤੋਂ ਅਸੀਂ ਸਾਵਧਾਨ ਕਿਉਂ ਨਹੀਂ ਹੁੰਦੇ, ਕੋਈ ਸਿੱਖਿਆ ਕਿਉਂ ਨਹੀਂ ਲੈਂਦੇ? ਜਿਸ ਸਥਾਨ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੋਵੇ, ਰਾਏ ਭੋਏ ਦੀ ਤਲਵੰਡੀ, ਉਹ ਵੀ ਸਿੱਖਾਂ ਦੇ ਹੱਥਾਂ ਵਿੱਚੋਂ ਮਹੰਤਾਂ ਕੋਲ ਚਲਾ ਜਾਏ ਤੇ ਮਹੰਤ ਉੱਥੇ ਆਪਣੀਆਂ ਮਨ ਮਰਜ਼ੀਆਂ ਕਰਨ, ਕੁਕਰਮ ਕਰਨ, ਤੇ ਜਦੋਂ ਉਹਨਾਂ ਅਣਹੋਣੀਆਂ ਖਬਰਾਂ ਦਾ ਸਾਨੂੰ ਪਤਾ ਲੱਗੇ ਤੇ ਖਾਲਸਾ ਪੰਥ ਸਾਵਧਾਨ ਹੁੰਦਾ, ਸੁਚੇਤ ਹੁੰਦਾ। ਤੇ ਭਾਈ ਲਛਮਣ ਸਿੰਘ ਜੀ ਧੀਰੋਵਾਲ ਇੱਕ ਅਰਦਾਸ ਕਰਕੇ ਚੱਲਦੇ, ਤੇ ਜਦੋਂ ਅਰਦਾਸ ਕਰਕੇ ਚੱਲਦੇ, ਆ ਜਿਹੜੇ ਦਿਨ ਆਪਣੇ ਤੇ ਆ ਰਹੇ ਨੇ 19, 20, 21 ਫਰਵਰੀ, ਭਾਵੇਂ ਉਹ 1921 ਦਾ ਸਮਾਂ ਸੀ, ਉਸ ਦਿਨ ਵੀ ਸਾਧ ਸੰਗਤ 125 ਸਿੱਖਾਂ ਨੇ ਸ਼ਹਾਦਤ ਪ੍ਰਾਪਤ ਕੀਤੀ, ਜਿਹਦੇ ਵਿੱਚ ਬੱਚੇ, ਬੀਬੀਆਂ ਤੇ ਨੌਜਵਾਨ ਜਿਹੜੇ ਸਨ ਉਹ ਸ਼ਹਾਦਤ ਦਾ ਜਾਮਾ ਪੀ ਗਏ। ਤੇ ਗੁਰਦੁਆਰਾ ਨਨਕਾਣਾ ਸਾਹਿਬ ਜਿਹੜਾ ਸੀ ਉਹ ਮਹੰਤਾਂ ਦੇ ਕੋਲੋਂ ਆਜ਼ਾਦ ਕਰਾਇਆ।
ਇੱਕ ਵਾਰ ਕੋਈ ਘਟਨਾ ਘਟ ਜਾਵੇ ਤੇ ਆਪਾਂ ਉਹਦੇ ਤੋਂ ਕੋਈ ਮੈਸੇਜ ਲੈ ਲਈਏ ਕਿ ਇਹ ਦੁਬਾਰੇ ਘਟਨਾ ਨਾ ਸਾਡੇ ਨਾਲ ਘਟੇ, ਪਰ ਅਸੀਂ ਅਚੇਤ ਹੋ ਕੇ ਸੁੱਤੇ ਪਏ ਹਾਂ। ਵਾਰ-ਵਾਰ ਸਾਡੇ ਨਾਲ ਇਹ ਘਟਨਾਵਾਂ ਘਟਦੀਆਂ। ਉਹ ਕਦੋਂ ਸਮਾਂ ਆਏਗਾ ਕਿ ਜਦੋਂ ਸਿੱਖ ਜਾਗਰਤ ਹੋਵੇਗਾ, ਜਦੋਂ ਅਸੀਂ ਸਾਰੇ ਸਾਵਧਾਨ ਹੋਵਾਂਗੇ? ਉਹ ਤਾਂ ਹੀ ਹੋ ਸਕਦਾ ਜਦੋਂ ਆਪਾਂ ਗੁਰੂ ਕੇ ਸ਼ਬਦ ਦੇ ਨਾਲ ਜੁੜ ਜਾਂਗੇ ਤੇ ਸਾਨੂੰ ਇੱਕ ਗੱਲ ਦਾ ਪਤਾ ਲੱਗ ਜਾਏਗਾ ਕਿ ਮੈਂ ਗਰੀਬ ਦੇ ਮੂੰਹ ਦੇ ਵਿੱਚ ਆਪਣੀ ਮਾਇਆ ਪਾਣੀ ਹੈ, ਜਿਹੜੀ ਗੁਰੂ ਦੀ ਗੋਲਕ ਹੈ, ਗੁਰੂ ਗਰੀਬ ਦਾ ਮੂੰਹ ਹੈ। ਜਦੋਂ ਅਸੀਂ ਕਿਸੇ ਗਰੀਬ ਦੀ ਬਾਂਹ ਫੜ ਲਵਾਂਗੇ, ਇਹ ਅਣਹੋਣੀਆਂ ਘਟਨਾਵਾਂ ਘਟਦੀਆਂ ਰਹਿਣੀਆਂ ਤੇ ਓਨਾ ਸਮਾਂ ਘਟਣਗੀਆਂ ਜਿੰਨਾ ਚਿਰ ਅਸੀਂ ਸੁਚੇਤ ਨਹੀਂ ਹੋਵਾਂਗੇ। ਹਰ ਇੱਕ ਗੁਰੂ ਨਾਨਕ ਨਾਮ ਲੇਵਾ ਸਿੱਖ ਜਿਹੜਾ ਉੱਚੀ ਵਿੱਦਿਆ ਪ੍ਰਾਪਤ ਕਰੇ। ਅੱਜ ਸਾਡੇ ਗੁਰਦੁਆਰਿਆਂ ਦੀ ਗਿਣਤੀ ਵਧਦੀ ਜਾਂਦੀ ਹੈ। ਮਹਾਰਾਜਾ ਰਣਜੀਤ ਸਿੰਘ ਦਾ ਜਦੋਂ ਆਪਾਂ ਸਮਾਂ ਵੇਖਦੇ ਹਾਂ, ਗੁਰਦੁਆਰਾ, ਮੰਦਰ, ਮਸੀਤ ਉਦੋਂ ਬਣਦੀ ਸੀ, ਸਭ ਤੋਂ ਪਹਿਲਾਂ ਇੱਕ ਕਾਲਜ, ਇੱਕ ਸਕੂਲ ਬਣਾਇਆ ਜਾਂਦਾ ਸੀ। ਜਦੋਂ ਕੋਈ ਉੱਚ ਸਿੱਖਿਆ ਦਾ ਕੇਂਦਰ ਬਣਦਾ ਸੀ, ਕੋਈ ਸਕੂਲ ਬਣਦਾ ਸੀ, ਫਿਰ ਕਿਤੇ ਜਾ ਕੇ ਮੰਦਰ ਬਣਦਾ ਸੀ, ਗੁਰਦੁਆਰਾ ਬਣਦਾ ਸੀ। ਜਿਹੜੀਆਂ ਸਾਡੀਆਂ ਸ਼ੁਭ ਗੱਲਾਂ ਸਨ, ਉਹ ਅੱਜ ਸਾਡੇ ਵਿੱਚੋਂ ਗਵਾਚਦੀਆਂ ਜਾਂਦੀਆਂ ਨੇ। ਆ ਤਾਜ਼ੀਆਂ ਘਟਨਾਵਾਂ ਸਾਧ ਸੰਗਤ, 21 ਫਰਵਰੀ ਦਾ ਦਿਨ, ਖਨੌਰੀ ਬੈਰੀਅਲ, ਜਿੱਥੇ ਇੱਕ ਨੌਜਵਾਨ ਸ਼ੁਭਕਰਨ ਸਿੰਘ, ਦੋ ਭੈਣਾਂ ਦਾ ਇਕਲੌਤਾ ਭਰਾ, ਉਹ ਸ਼ਹਾਦਤ ਦਾ ਜਾਮਾ ਪੀ ਜਾਂਦਾ। ਜਿਹੜੀਆਂ ਗੋਲੀਆਂ ਸਿੱਖਾਂ ਤੇ ਵਰੀਆਂ ਨੇ, ਉਹਨਾਂ ਦੀ ਡੇਟ ਖਤਮ ਹੋਈ ਹੋਈ ਹੈ। ਕੱਲ੍ਹ ਨੂੰ ਅਸੀਂ ਕੁਝ ਬੋਲਣਾ ਵੀ ਚਾਹਾਂਗੇ ਤੇ ਉਹਦੇ ਤੇ ਕੋਈ ਕੇਸ ਨਹੀਂ ਜੇ ਹੋਣਾ। ਹੋਰ ਪਤਾ ਨਹੀਂ ਕਿੰਨੇ ਕੁ ਜਿਹੜੇ ਸਿੱਖ ਨੇ ਜਿਨ੍ਹਾਂ ਨੂੰ ਬੋਰੀਆਂ ਵਿੱਚ ਬੰਨ੍ਹ ਕੇ ਕਈ ਤਰ੍ਹਾਂ ਦੇ ਤਸੀਹੇ ਦਿੱਤੇ ਗਏ। ਸਮੇਂ ਦੇ ਹੁਕਮਰਾਨ ਅੱਜ ਵੀ ਸਾਨੂੰ ਕੋਹ ਰਹੇ ਨੇ। ਇੱਕ ਬੱਚਾ ਜੇ ਉਹਦੇ ਆਪ ਵੇਖੋ ਉਹਦੀ ਹਾਲਤ, ਇੱਕ ਲੱਤ ਜਿਹੜੀ ਹੈ ਉਹ ਤਿੰਨ ਜਗ੍ਹਾ ਤੋਂ ਟੁੱਟੀ ਹੋਈ ਹੈ ਤੇ ਗੋਡੇ ਤੋਂ ਜਿਹੜੀ ਚੱਪਣੀ ਹੈ ਉਹ ਵੀ ਚੂਰ ਚੂਰ ਹੋਈ ਪਈ ਹੈ। ਨੱਕ ਦੀ ਹੱਡੀ ਜਿਹੜੀ ਇੱਥੋਂ ਤੱਕ ਟੁੱਟੀ ਹੋਈ ਹੈ, ਜਿਹੜਾ ਜਬਾੜਾ ਉਹਦੇ ਵਿੱਚੋਂ ਸਾਰੇ ਦੰਦ ਜਿਹੜੇ ਨੇ ਉਹ ਬਾਹਰ ਨਿਕਲੇ ਹੋਏ ਨੇ। ਇਹ ਸਾਡਾ ਦੁਖਾਂਤ, ਇੰਨਾ ਕੁਝ ਸਾਡੇ ਨਾਲ ਵਾਪਰ ਰਿਹਾ ਹੈ। ਤੇ ਸਾਧ ਸੰਗਤ, ਇਸ ਕਰਕੇ ਬਹੁਤ ਲੋੜ ਹੈ ਸਾਨੂੰ ਸੁਚੇਤ ਹੋਣ ਦੀ। ਭੰਗ ਦੇ ਭਾਣੇ ਆਪਣੀ ਨੌਜਵਾਨੀ ਨੂੰ, ਉਹਨਾਂ ਨੌਜਵਾਨਾਂ ਨੂੰ ਐਵੇਂ ਨਾ ਫਾਹੇ ਲਾਈ ਜਵਾਈਏ। ਆਉਣ ਵਾਲਾ ਸਮਾਂ ਜਿਹੜਾ ਹੈ, ਜਿਹੜੀ ਪਨੀਰੀ ਹੈ, ਉਹ ਸਾਨੂੰ ਬਹੁਤ ਲਾਹਨਤਾਂ ਪਾਏਗੀ ਜੇ ਅੱਜ ਵੀ ਅਸੀਂ ਸੁਚੇਤ ਨਾ। ਸਾਵਧਾਨ ਹੋ ਕਰਕੇ ਗੁਰੂ ਦੇ ਸ਼ਬਦ ਦੇ ਨਾਲ, ਜਦੋਂ ਅਸੀਂ ਸ਼ਬਦ ਦੇ ਨਾਲ ਜੁੜਾਂਗੇ, ਬਾਣੀ ਨਾਲ ਜੁੜਾਂਗੇ, ਤੇ ਸਾਧ ਸੰਗਤ, ਇਹ ਸਾਡੇ ਕੇਂਦਰ ਨੇ, ਧਾਰਮਿਕ ਸਥਾਨ ਜਿਹੜੇ ਨੇ, ਜਿੱਥੋਂ ਅਸੀਂ ਖਾਲਸਾ ਪੰਥ ਦੀ ਜਿਹੜੀ ਆਵਾਜ਼ ਹੈ, ਇਹ ਆਪਣੇ ਬੱਚੇ ਬੱਚਿਆਂ ਤੀਕਰ ਪਹੁੰਚਾ ਸਕਦੇ। ਇੱਥੋਂ ਭਾਈਵਾਲਤਾ ਦਾ ਉਪਦੇਸ਼ ਅਸੀਂ ਦਿੰਦੇ ਹਾਂ। ਤੇ ਸਾਧ ਸੰਗਤ, ਜਿਹੜੇ ਭਾਈਵਾਲਤਾ ਦੀ ਗੱਲ ਕਰਨ, ਜਿਹੜੇ ਸਾਰਿਆਂ ਨੂੰ ਆਪਣੀ ਗਲਵੱਕੜੀ ਵਿੱਚ ਲੈਣ, ਉਹਨਾਂ ਦੇ ਨਾਲ ਏਡਾ ਵੱਡਾ ਉਪੱਦਰ ਹੋਵੇ। ਜ਼ਰੂਰ ਸਾਨੂੰ ਇਹਨਾਂ ਗੱਲਾਂ ਤੇ ਮੰਥਨ ਕਰਨਾ ਪਏਗਾ। ਇਹਨਾਂ ਵਿਚਾਰਾਂ ਨੂੰ ਹਰ ਇੱਕ ਗੁਰੂ ਨਾਨਕ ਨਾਮ ਲੇਵਾ ਜਦੋਂ ਮੰਥਨ ਕਰੇਗਾ, ਜਦੋਂ ਵਿਚਾਰ ਕਰੇਗਾ, ਤੇ ਸਾਧ ਸੰਗਤ, ਪੰਥ ਚੜ੍ਹਦੀ ਕਲਾ ਦੇ ਵਿੱਚ ਜਾਏਗਾ। ਇਹ ਸਾਕਾ ਨਨਕਾਣਾ ਸਾਹਿਬ ਅੱਜ ਤੋਂ 100 ਵਰ੍ਹੇ ਪਹਿਲਾਂ ਘਟ ਗਿਆ, ਉਹ ਅੱਜ ਵੀ ਸਾਨੂੰ ਉਸੇ ਤਰ੍ਹਾਂ ਦੇ ਸਾਕੇ ਜਿਹੜੇ ਨੇ ਉਹ ਸਾਡੇ ਨਾਲ ਘਟ ਰਹੇ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਤਾਂ ਕਰਕੇ ਸਾਨੂੰ ਇਹ ਉਪਦੇਸ਼ ਆਖਦੇ ਨੇ ਕਿ ਭਾਈ, ਵਾਹਿਗੁਰੂ ਦੇ ਚਰਨਾਂ ਨੂੰ ਆਪਣੇ ਹਿਰਦੇ ਵਿੱਚ ਵਸਾਓ। ਗੁਰ ਪੂਰੈ ਕੀਤੀ ਪੂਰੀ, ਪ੍ਰਭ ਰਵ ਰਹਿਆ ਭਰਪੂਰੀ। ਪੂਰੇ ਗੁਰੂ ਨੇ ਪੂਰੀ ਰਹਿਮਤ ਕੀਤੀ, ਪਰਮਾਤਮਾ ਸਾਰਿਆਂ ਦੇ ਵਿੱਚ ਵਸਦਾ। ਖੇਮ ਕੁਸ਼ਲ ਭਇਆ ਇਸ਼ਨਾਨਾ, ਪਾਰ ਬ੍ਰਹਮ ਵਿਟੋ ਕੁਰਬਾਨਾ। ਇਸ ਤਰ੍ਹਾਂ ਜਦੋਂ ਸਾਰੇ ਕਿਤੇ ਵਾਹਿਗੁਰੂ ਜੀ ਨਜ਼ਰੀ ਪੈਂਦੇ ਨੇ, ਇਸ ਤਰ੍ਹਾਂ ਸਾਡੇ ਅੰਦਰ ਆਤਮਿਕ ਆਨੰਦ ਸੁੱਖ ਬਣ ਜਾਂਦਾ ਹੈ।
ਇਹ ਸਾਡਾ ਇਸ਼ਨਾਨ ਹੁੰਦਾ ਹੈ ਤੇ ਅਸੀਂ ਵਾਹਿਗੁਰੂ ਅਕਾਲ ਪੁਰਖ ਜੀ ਤੋਂ ਕੁਰਬਾਨ ਜਾਂਦੇ। ਮਿਲ ਸਾਧੂ ਦੁਰਮਤ ਖੋਏ, ਪਤਿਤ ਪੁਨੀਤ ਸਭ ਹੋਏ। ਕਿੰਨੇ ਵੱਡੇ ਕ੍ਰਾਂਤੀਕਾਰੀ ਬਚਨ ਨੇ ਕਿ ਜਿਹੜਾ ਇੱਕ ਵਾਰ ਗੁਰੂ ਨੂੰ ਮਿਲ ਲੈਂਦਾ ਏ, ਉਹਦੀ ਦੁਰਮਤ, ਉਹਦੀ ਖੋਟ ਖਤਮ ਹੋ ਜਾਂਦੀ ਹੈ। ਉਹ ਅਪਵਿੱਤਰ ਬੰਦਾ ਵੀ ਹੋਵੇ, ਉਹ ਪਵਿੱਤਰ ਜੀਵਨ ਵਾਲਾ ਬਣ ਜਾਂਦਾ ਹੈ। ਰਾਮਦਾਸ ਸਰੋਵਰ ਨਾਤੇ, ਸਭ ਲਾਥੇ ਪਾਪ ਕਮਾਤੇ। ਜਦੋਂ ਆਪਾਂ ਸਾਧ ਸੰਗਤ ਵਿੱਚ ਆਉਂਦੇ ਆ ਨਾ, ਜਿਹੜੇ ਪ੍ਰਮਾਤਮਾ ਦੇ ਦਾਸ ਨੇ, ਗੁਰ ਸੰਗਤ ਵਿੱਚ ਮਿਲ ਕੇ ਜਦੋਂ ਇਸ਼ਨਾਨ ਕਰਨੇ ਆ, ਇੱਥੇ ਜਿਹੜੇ ਕਮਾਏ ਹੋਏ ਪਾਪ ਨੇ ਉਹ ਵੀ ਖਤਮ ਹੋ ਜਾਂਦੇ ਨੇ, ਬਿਨਸ ਜਾਂਦੇ ਨੇ। ਸਭ ਲਾਥੇ ਪਾਪ ਕਮਾਤੇ। ਅੰਤਲੀਆਂ ਪੰਕਤੀਆਂ ਅੰਦਰ ਮਹਾਰਾਜ ਫਰਮਾਉਂਦੇ ਨੇ, ਗੁਣ ਗੋਬਿੰਦ ਨਿਤ ਗਾਈਐ, ਸਾਧ ਸੰਗ ਮਿਲ ਧਿਆਈਐ, ਮਨ ਬਾਂਛਤ ਫਲ ਪਾਏ, ਗੁਰ ਪੂਰਾ ਹਿਰਦੈ ਧਿਆਏ। ਨਿਤ ਪ੍ਰਮਾਤਮਾ ਦੇ ਗੁਣ ਗਾਓ, ਗੁਰ ਸੰਗਤ ਵਿੱਚ ਮਿਲ ਕੇ ਮਨ ਇੱਛੇ ਸੁਖ ਮਿਲਦੇ, ਪੂਰੇ ਗੁਰੂ ਨੂੰ ਧਿਆ ਕੇ। ਗੁਰ ਗੋਪਾਲ ਆਨੰਦਾ, ਜਪ ਜਪ ਜੀਵੈ ਪਰਮਾਨੰਦਾ। ਵਾਹਿਗੁਰੂ ਜੀ ਉੱਚੀ ਹਸਤੀ ਦੇ ਮਾਲਕ ਨੇ, ਆਨੰਦ ਦੇ ਘਰ ਨੇ, ਸਾਰੇ ਜੀਆਂ ਨੂੰ ਪਾਲਣ ਵਾਲੇ ਨੇ। ਜਨ ਨਾਨਕ ਨਾਮ ਧਿਆਇਆ, ਪ੍ਰਭ ਆਪਣਾ ਬਿਰਦ ਰਖਾਇਆ। ਜਦੋਂ ਅਸੀਂ ਪ੍ਰਮਾਤਮਾ ਦਾ ਨਾਮ ਜਪਦੇ ਆ ਤੇ ਸਾਨੂੰ ਮਨ ਦਾ ਟਿਕਾ ਮਿਲਦਾ। ਭਗਤ ਰਵਿਦਾਸ ਜੀ ਦੇ ਬਾਬਤ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਹੁਤ ਪਿਆਰੇ ਬਚਨ ਕਹੇ, ਰਵਿਦਾਸ ਢੁਵੰਤਾ ਢੋਰ ਨੀਤ, ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ, ਹਰ ਦਰਸ਼ਨ ਪਾਇਆ। ਭਗਤ ਰਵਿਦਾਸ ਜੀ ਜਿਹੜੇ ਨੇ ਮਰੇ ਹੋਏ ਜਿਹੜੇ ਪਸ਼ੂ ਨੇ ਉਹਨਾਂ ਨੂੰ ਢੋਂਦੇ, ਆਪਣਾ ਇਹ ਕਿੱਤਾ ਕਰਦੇ, ਤੇ ਜਦੋਂ ਉਸ ਮਾਇਆ ਨੂੰ ਜਿਹੜੀ ਉਹਨਾਂ ਤੇ ਪ੍ਰਭਾਵ ਪਾ ਰਹੀ ਸੀ, ਤਿਨ ਤਿਆਗੀ ਮਾਇਆ, ਉਸ ਮੋਹ ਮਾਇਆ ਮਮਤਾ ਨੂੰ, ਕਾਰੋਬਾਰ ਨੂੰ ਆਪਣੇ ਵਸ ਵਿੱਚ ਕਰ ਲਿਆ। ਪ੍ਰਗਟ ਹੋਆ ਸਾਧ ਸੰਗ, ਹਰ ਦਰਸ਼ਨ ਪਾਇਆ। ਤੇ ਜਦੋਂ ਉਹਨਾਂ ਨੇ ਵੀ ਗੁਰੂ ਦੀ ਸੰਗਤ ਕਰਨੀ ਸ਼ੁਰੂ ਕਰ ਦਿੱਤੀ ਤੇ ਪ੍ਰਮਾਤਮਾ ਜੀ ਦੇ ਦਰਸ਼ਨ ਹੋਏ, ਵਾਹਿਗੁਰੂ ਜੀ ਆ ਮਿਲੇ। ਸੋ ਇਸ ਕਰਕੇ ਸਾਧ ਸੰਗਤ, ਸਾਨੂੰ ਸਾਰਿਆਂ ਨੂੰ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਜਿਹੜੀਆਂ ਅਰਦਾਸਾਂ ਬੇਨਤੀਆਂ ਨੇ, ਕਰਨੀਆਂ ਚਾਹੀਦੀਆਂ ਨੇ। ਆਪ ਸਾਨੂੰ ਬਾਣੀ ਦੇ ਨਾਲ ਜੁੜਨਾ ਚਾਹੀਦਾ, ਬਾਣੀ ਪੜ੍ਹੋ। ਜਦੋਂ ਆਪਾਂ ਸਾਰੇ ਮਿਲ ਕੇ ਅਰਦਾਸ ਵੀ ਕਰਾਂਗੇ ਨਾ, ਅਰਦਾਸ ਦੇ ਵਿੱਚ ਬਹੁਤ ਵੱਡੀ ਤਾਕਤ ਹੁੰਦੀ ਹੈ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਇਸ ਕਰਕੇ ਹਮੇਸ਼ਾ ਚੜ੍ਹਦੀ ਕਲਾ ਦੀਆਂ ਗੱਲਾਂ ਕਰੋ, ਆਪਣੇ ਮਾਲਕ ਜੀ ਦੇ ਚਰਨਾਂ ਨਾਲ ਜੁੜ ਕੇ ਰਹੋ। ਇਹੀ ਉਪਦੇਸ਼ ਸਾਨੂੰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ। ਗੁਰੂ ਕੇ ਬਚਨ ਵਿਚਾਰਦਿਆਂ ਸਾਧ ਸੰਗਤ ਹੋਈਆਂ ਭੁੱਲਾਂ ਖਿਮਾ ਕਰ ਦੇਣੀਆਂ। ਪਿਆਰ ਸਹਿਤ ਗੁਰ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।